ਹਾਂਜੀ, ਅੱਜ ਕੱਲ੍ਹ ਜਿਹੜਾ ਬਹੁਤ ਮੁੱਦਾ ਭਖਿਆ ਹੋਇਆ L G B T Q ਵਾਲਾ, ਗੇ ਟੈਂਪੂ ਬਹੁਤ ਸ਼ਬਦ ਵਰਤੇ ਜਾਂਦੇ ਆ ਤੇ ਅੰਮ੍ਰਿਤਸਰ ਦੇ ਵਿੱਚ ਮੇਲਾ ਵੀ ਹੋਣ ਲੱਗਾ ਸੀਗਾ ਤੇ ਅਦਾਲਤਾਂ ਦੇ ਵਿੱਚ ਵੀ ਇਹ ਮੁੱਦਾ ਭਖਿਆ ਰਹਿੰਦਾ। ਤੇ ਇਸ ਮੁੱਦੇ ਤੇ ਆਪਾਂ ਗੱਲ ਕਰਦੇ ਆ ਅਮਨ ਦੇ ਨਾਲ ਤੇ ਜਾਣਕਾਰੀ ਹਾਸਲ ਕਰਦੇ ਆ ਕਿ ਕਿਉਂ ਹੁੰਦਾ, ਮੁੰਡੇ ਕਿਉਂ ਗੇ ਬਣ ਜਾਂਦੇ ਆ ਜਾਂ ਕੁੜੀਆਂ ਕਿਉਂ ਲੈਸਬੀਅਨ ਬਣ ਜਾਂਦੀਆਂ। ਹਾਂਜੀ ਬਾਈ ਅਮਨ, ਸਵਾਗਤ ਆ ਤੁਹਾਡਾ ਤੇ ਕੀ ਕਹਿਣਾ ਚਾਹੁੰਦੇ ਆ ਇਸ ਮੁੱਦੇ ਤੇ ਤੁਸੀਂ?
ਹਾਂਜੀ। ਇਹ ਵੀਰ ਜੀ ਮੇਨ ਪ੍ਰੋਬਲਮ ਤਾਂ ਇਹ ਦਿਮਾਗ ਤੋਂ ਹੀ ਹੁੰਦੀ ਆ, ਹਾਰਮੋਨਸ ਦੀ ਕਹਿ ਸਕਦੇ ਆ ਆਪਾਂ। ਇਹ ਜਿੰਨੇ ਵੀ ਐਲ ਜੀ ਬੀ ਟੀ ਦਾ ਮਤਲਬ ਇਹ ਹੁੰਦਾ, ਜਿਵੇਂ ਕਿ ਐਲ ਤੋਂ ਹੁੰਦਾ ਲੈਸਬੀਅਨ, ਜੀ ਤੋਂ ਹੁੰਦਾ ਗੇ, ਬੀ ਤੋਂ ਹੁੰਦਾ ਬਾਇਸੈਕਸ਼ੁਅਲ ਅਤੇ ਟੀ ਤੋਂ ਹੁੰਦਾ ਟਰਾਂਸਜੈਂਡਰ। ਇਹਦੇ ਵਿੱਚੋਂ ਜੋ ਨੈਚੁਰਲੀ ਆ, ਜੇ ਆਪਾਂ ਕਿਸੇ ਨੂੰ ਤੀਸਰਾ ਲਿੰਗ ਆਖੀਏ, ਤੀਸਰਾ ਜੈਂਡਰ ਆਖੀਏ, ਤਾਂ ਉਹ ਸਿਰਫ ਟਰਾਂਸਜੈਂਡਰਸ ਨੇ, ਜੋ ਕਿ ਟੀ, ਜੋ ਐਲ ਜੀ ਬੀ ਟੀ ਵਿੱਚ ਟੀ ਆ, ਉਹ ਟਰਾਂਸਜੈਂਡਰ ਹੈ ਤੇ ਉਹਨੂੰ ਨੈਚੁਰਲੀ ਆਖਿਆ ਜਾਂਦਾ ਕਿ ਹਾਂਜੀ ਉਹ ਤੀਸਰਾ ਜੈਂਡਰ ਹੈਗੇ ਆ, ਠੀਕ ਆ।
ਠੀਕ ਆ। ਠੀਕ ਆ।
ਬਟ ਜੋ ਬਾਕੀ ਦੀਆਂ ਚੀਜ਼ਾਂ ਨੇ, ਇਹ ਤਾਂ ਸਿਰਫ ਆਪਣੇ ਦਿਮਾਗ ਤੋਂ ਪੈਦਾ ਹੋਈ ਇੱਕ ਪ੍ਰੋਬਲਮ ਕਹਿ ਲਓ, ਹਾਰਮੋਨ ਦੀ ਪ੍ਰੋਬਲਮ ਕਹਿ ਲਓ, ਉਹ ਹੈ।
ਅੱਛਾ।
ਬਾਕੀ ਉਹ ਕੋਈ ਤੀਸਰਾ ਜੈਂਡਰ ਜਾਂ ਚੌਥਾ ਜੈਂਡਰ ਤਾਂ ਹੈ ਹੀ ਨਹੀਂ ਹੈਗੇ, ਤਾਂ ਉਹ ਵੀ ਮੇਲ ਹੀ ਆ, ਜੋ ਮੁੰਡੇ ਨੇ ਜੋ ਕੁੜੀਆਂ ਨੇ। ਅਗਰ ਕਿਸੇ ਮੁੰਡੇ ਦਾ ਮੁੰਡੇ ਦੇ ਵਿੱਚ ਇੰਟਰਸਟ ਆ, ਬਟ ਉਹ ਹੈਗਾ ਤਾਂ ਮੁੰਡਾ ਹੀ ਆ, ਠੀਕ ਆ। ਇਹਨਾਂ ਦਾ ਇੱਥੇ ਵਿਰੋਧ ਇਸ ਕਰਕੇ ਕੀਤਾ ਜਾਂਦਾ ਕਿ ਇਹ ਖੁਦ ਨੂੰ ਚੌਥਾ ਪੰਜਵਾਂ ਜੈਂਡਰ ਅਖਵਾਉਣਾ ਚਾਹੁੰਦੇ ਆ ਕਿ ਅਸੀਂ ਡਿਫਰੈਂਟ ਆ, ਅਸੀਂ ਚੌਥਾ ਪੰਜਵਾਂ ਡਿਫਰੈਂਟ ਜੈਂਡਰ ਆ।
ਅੱਛਾ।
ਬਟ ਅਸਲ ਦੇ ਵਿੱਚ ਇਸ ਤਰ੍ਹਾਂ ਹੈ ਨਹੀਂ ਆ, ਕਿਉਂਕਿ ਜੋ ਡਿਫਰੈਂਟ ਜੈਂਡਰ ਆ, ਤੁਹਾਨੂੰ ਮੈਂ ਦੱਸਿਆ ਟਰਾਂਸਜੈਂਡਰ, ਜਿਨ੍ਹਾਂ ਨੂੰ ਆਪਾਂ ਮਹੰਤ ਕਹਿੰਦੇ ਆ, ਬਾਬੇ ਕਹਿੰਦੇ ਆ, ਉਹ ਐਕਚੁਅਲ ਵਿੱਚ ਹੈਗੇ ਆ, ਉਹਨਾਂ ਨੂੰ ਅਧਿਕਾਰ ਵੀ ਮਿਲੇ ਹੋਏ ਆ ਉਸ ਤਰ੍ਹਾਂ ਦੇ, ਠੀਕ ਆ ਨਾ। ਬਟ ਇਹ ਜਿਹੜੀਆਂ ਇਹ ਗੱਲਾਂ ਕਰਦੇ ਆ, ਇਹ ਇੱਕ ਹਿਸਾਬ ਨਾਲ ਕਹਿ ਲਓ ਵੀ ਹੋਣਾ ਤਾਂ ਇਹ ਪਰਸਨਲ ਚਾਹੀਦਾ ਸੀ ਤੁਹਾਡਾ ਮੈਟਰ, ਵੀ ਤੁਹਾਡੀ ਪਸੰਦ ਤੁਹਾਡਾ ਹੀ ਨਾ ਪਸੰਦ ਆਣਾ, ਵੀ ਤੁਹਾਨੂੰ ਅਗਰ ਕਿਸੇ ਵਿੱਚ ਇੰਟਰਸਟ ਆ ਤਾਂ ਉਹ ਆਪਣਾ ਪਰਸਨਲ ਮੈਟਰ ਹੁੰਦਾ।
ਹੂੰ। ਹੂੰ।
ਬਟ ਇਹਨਾਂ ਨੇ ਕੀ ਕੀਤਾ, ਜਾਣ ਬੁੱਝ ਕੇ ਉਹਨੂੰ ਪਬਲਿਕ ਹੀ ਬਣਾਇਆ। ਤੇ ਇਹ ਸਾਰੇ ਨਹੀਂ ਕਰਦੇ, ਇਹ ਕੁਝ ਲੋਕ ਹੀ ਕਰਦੇ ਆ, ਉਹ ਵੀ ਫੇਮ ਲਈ। ਲਾਈਕ ਅਗਰ ਤੁਸੀਂ ਗੇ ਹੋ, ਠੀਕ ਆ, ਅਗਰ ਕੋਈ ਗੇ ਆ ਤਾਂ ਉਹਦੇ ਲਈ ਹੁਣ ਸੁਰਖੀ ਬਿੰਦੀ ਲਾ ਕੇ ਜਾਂ ਉਸ ਤਰ੍ਹਾਂ ਦੇ ਕੁੜੀਆਂ ਵਰਗੇ ਕੱਪੜੇ ਪਾ ਕੇ ਘੁੰਮਣਾ ਉਹ ਜ਼ਰੂਰੀ ਆ?
ਹੂੰ। ਹੂੰ।
ਅਗਰ ਤੁਸੀਂ ਫਿਰ ਵੀ ਹੈਗੇ ਤਾਂ ਮੁੰਡੇ ਹੀ ਹੋ, ਠੀਕ ਆ। ਅਗਰ ਤੁਹਾਡਾ ਮੁੰਡਿਆਂ ਵਿੱਚ ਵੀ ਇੰਟਰਸਟ ਆ, ਤੁਸੀਂ ਮੁੰਡਿਆਂ ਵਾਂਗ ਰਹੋ।
ਹੂੰ।
ਐਂਡ ਕੁੜੀਆਂ ਦੇ ਵਿੱਚ ਮੈਂ ਬਹੁਤ ਵਾਰੀ ਦੇਖਿਆ ਕਿ ਅਗਰ ਉਹਨਾਂ ਦਾ ਕੁੜੀਆਂ ਵਿੱਚ ਵੀ ਇੰਟਰਸਟ ਹੁੰਦਾ ਕਈ ਕੁੜੀਆਂ ਦਾ, ਪਰ ਉਹ ਦਿਖਾਵਾ ਨਹੀਂ ਕਰਦੀਆਂ ਕਿ ਹਾਂ ਅਸੀਂ ਮੁੰਡਿਆਂ ਵਾਂਗੂ ਰਹੀਏ ਜਾਂ ਇੱਦਾਂ। ਇਹ ਮੁੰਡਿਆਂ 'ਚੋਂ ਹੀ ਕਈ ਨੇ ਜਿਹੜੇ ਇਸ ਤਰ੍ਹਾਂ ਬਣਦੇ ਆ ਜਾਣ ਬੁੱਝ ਕੇ। I don't know ਇਹਨਾਂ ਦਾ ਕੀ ਚੱਕਰ ਹੈ, ਫੇਮ ਲੈਣ ਲਈ ਕਰਦੇ ਆ, ਕੀ ਪ੍ਰੋਬਲਮ ਹੈ। ਪਰ ਕਿਤੇ ਨਾ ਕਿਤੇ ਇਹ ਹੈ ਕਿ ਜੋ ਤੁਹਾਡਾ ਪਰਸਨਲ ਮੈਟਰ ਸੀਗਾ ਉਹਨੂੰ ਇਹਨਾਂ ਨੇ ਪਬਲਿਕ ਹੀ ਬਣਾਇਆ, ਪਬਲਿਕ ਮੈਟਰ ਬਣਾਇਆ, ਤੇ ਫਿਰ ਕਹਿੰਦੇ ਕਿ ਸਾਡੇ ਬਾਰੇ ਪਬਲਿਕ ਗੱਲਾਂ ਨਾ ਕਰੇ। ਤੁਸੀਂ ਬਣਾ ਰਹੇ ਹੋ ਤਾਂ ਹੀ ਪਬਲਿਕ ਗੱਲਾਂ ਕਰ ਰਹੀ ਆ।
ਹੂੰ।
ਤੁਸੀਂ ਖੁਦ ਨੂੰ ਕਿਉਂ ਦਿਖਾਉਣਾ ਚਾਹੁੰਦੇ ਹੋ ਵੀ ਅਸੀਂ ਇਸ ਤਰ੍ਹਾਂ ਦੇ ਆ?
ਹੂੰ।
ਜੋ ਤੁਹਾਡੀ ਪਰਸਨਲ ਚੀਜ਼ ਆ ਉਹਨੂੰ ਦੁਨੀਆ ਸਾਹਮਣੇ ਕਿਉਂ ਸ਼ੋਅ ਕਰ ਰਹੇ ਹੋ ਉਸ ਤਰ੍ਹਾਂ?
ਠੀਕ ਹੈ।
ਗੱਲ ਇੱਥੇ ਆ। ਪਹਿਲੀ ਗੱਲ ਤਾਂ ਕਿ ਤੁਸੀਂ ਡਿਫਰੈਂਟ ਹੈ ਹੀ ਨਹੀਂ, ਤੁਸੀਂ ਡਿਫਰੈਂਟ ਹੈ ਨਹੀਂ।
ਠੀਕ।
ਜੇ ਉਹ ਤੁਹਾਡੀ ਸਿਰਫ ਪਸੰਦ ਨਾ ਪਸੰਦ ਨਾਲ ਡਿਫਰੈਂਟ ਨਹੀਂ ਹੋ ਜਾਂਦਾ ਕੋਈ।
ਅਮਨ ਇੱਕ ਹਾਂਜੀ, ਇੱਕ ਗੱਲ ਦਾ ਹੋਰ ਜਵਾਬ ਦਿਓ। ਤੇ ਅੱਜ ਕੱਲ੍ਹ ਪੋਡਕਾਸਟ ਹੋ ਰਹੇ ਆ ਜਾਂ ਗੱਲਾਂ ਬਹੁਤ ਫੈਲ ਰਹੀਆਂ ਵੀ ਸਟਿੰਗ ਪੀਣ ਨਾਲ, ਮੋਮੋਸ ਖਾਣ ਨਾਲ, ਬਰਗਰ, ਪੀਜੇ, ਗਲਤ ਖਾਣਾ ਖਾਣ ਦੇ ਨਾਲ ਇਹ ਕੇਸ ਬਾਹਲੇ ਸਾਹਮਣੇ ਆ ਰਹੇ ਆ। ਜਾਂ ਕਿ ਮੈਂ ਇਹ ਗੱਲ ਵੀ ਦੱਸ ਦੇਣਾ ਚਾਹੁੰਦਾ ਕਿ ਸਿਕੰਦਰ ਮਹਾਨ ਕਿੱਡਾ ਵੱਡਾ ਬੰਦਾ ਹੋਇਆ, ਉਹ ਵੀ ਗੇ ਸੀ। ਬਾਬਰ ਸਪਾਰਟਨ ਦੇ ਵਿੱਚ, ਰੋਮਨਸ ਦੀ ਫੌਜ ਦੇ ਵਿੱਚ ਜਿਹੜੇ ਲੜਾਕੂ ਸੀ ਉਹ ਵੀ ਗੇ ਸੀਗੇ, ਪਰ ਉਹ ਇਵੇਂ ਦੇ ਗੇ ਨਹੀਂ ਹੈਗੇ ਸੀਗੇ ਵੀ ਕੋਮਲ, ਉਹ ਲੜਾਕੂ ਸੀਗੇ, ਵੀ ਮਾੜੀ ਮੋਟ ਗੱਲ ਨਹੀਂ ਹੈਗੀ ਸੀ, ਪਰ ਉਹਨਾਂ ਨੇ ਵੀ ਕਦੇ ਇਵੇਂ ਨਹੀਂ ਆਪਦੇ ਆਪ ਨੂੰ ਸ਼ੋਅ ਕੀਤਾ।
ਹੂੰ ਹੂੰ ਹਾਂਜੀ।
ਕੀ ਕਹਿਣਾ ਚਾਹੁੰਦੇ ਵੀ ਖਾਣ ਪੀਣ ਨਾਲ ਚੱਕਰ ਬਣਦਾ ਜਾਂ ਕੋਈ ਹੋਰ ਕਾਰਨ ਆ ਇਹਨਾਂ ਗੱਲਾਂ ਦੇ?
ਪਹਿਲਾਂ ਆਪਾਂ ਖਾਣ ਪੀਣ ਵਾਲੀ ਗੱਲ ਕਰ ਲੈਂਦੇ ਹਾਂ। ਇਹ ਖਾਣ ਪੀਣ ਦਾ ਨਹੀਂ ਵੀਰੇ, I don't think ਇਹਦਾ ਕੋਈ ਅਸਰ ਪੈਂਦਾ ਵੀ ਜਾਂ ਕੋਈ ਕਹੇ ਜੇ ਵੀ ਸਟਿੰਗ ਪੀਣ ਨਾਲ ਹੁੰਦਾ ਜਾਂ ਇੱਦਾਂ, ਨਹੀਂ, ਇਹ ਪਹਿਲਾਂ ਤੋਂ ਹੀ ਹੈ। ਐਂਡ ਬੇਸਿਕਲੀ ਇਹ ਮਾਨਸਿਕ ਚੀਜ਼ ਆ, ਇਹ ਇਸ ਤਰ੍ਹਾਂ ਦੀਆਂ ਚੀਜ਼ਾਂ ਦੇਖਣ ਨਾਲ ਜ਼ਿਆਦਾ ਫੈਲਦੀ ਆ। ਲੋਕਾਂ ਨੂੰ ਜਦੋਂ ਦਾ ਇੰਟਰਨੈਟ ਮਿਲਿਆ, ਠੀਕ ਆ, ਉਦੋਂ ਤੋਂ ਉਹ ਉਸ ਤਰ੍ਹਾਂ ਦੀਆਂ ਚੀਜ਼ਾਂ, ਹੁਣ ਆਪਾਂ ਨੂੰ ਪਤਾ ਕਿੰਨੀਆਂ ਜ਼ਿਆਦਾ ਵੈਬਸਾਈਟਸ ਚੱਲਦੀਆਂ ਨੇ, ਉਹ ਦੇਖਣ ਲੱਗ ਗਏ।
ਅੱਛਾ। ਹੂੰ। ਹੂੰ।
ਐਂਡ ਉਦੋਂ ਤੋਂ ਉਹਨਾਂ ਨੂੰ ਇਹ ਪਤਾ ਲੱਗਿਆ ਵੀ ਅੱਛਾ ਇਸ ਤਰ੍ਹਾਂ ਦਾ ਵੀ ਹੁੰਦਾ। ਲੋਕਾਂ ਦੇ ਵਿੱਚ ਥੋੜ੍ਹੀ ਜਿਹੀ ਇਹ ਚੀਜ਼ ਦੀ ਸਮਝ ਪੈਦਾ ਹੋਣ ਲੱਗੀ ਵੀ ਅੱਛਾ ਕੁੜੀਆਂ ਕੁੜੀਆਂ ਨਾਲ ਵੀ ਹੁੰਦੀਆਂ, ਮੁੰਡਾ ਮੁੰਡਿਆਂ ਨਾਲ ਵੀ ਹੁੰਦਾ।
ਹੂੰ।
ਉਹ ਜਦੋਂ ਦੀਆਂ ਚੀਜ਼ਾਂ ਦੇਖਣ ਲੱਗੇ ਆ ਤਾਂ ਉਹਦਾ ਮਾਨਸਿਕਤਾ 'ਤੇ ਅਸਰ ਪੈਂਦਾ। ਅਸਲ ਦੇ ਵਿੱਚ ਇਹ ਮਾਨਸਿਕਤਾ ਦੀ ਬਿਮਾਰੀ ਆ, ਇਹ ਕੋਈ ਖਾਣ ਪੀਣ ਨਾਲ ਹੋਣ ਵਾਲੀ ਚੀਜ਼ ਨਹੀਂ ਹੁੰਦੀ ਆ।
ਹੂੰ।
ਮਾਨਸਿਕ ਚੀਜ਼ਾਂ ਹਾਰਮੋਨ 'ਚੋਂ ਆਪਣੇ ਹੁੰਦੇ ਆ, ਇਹ ਖਾਣ ਪੀਣ ਨਾਲ ਨਹੀਂ ਬਦਲਦੇ। ਇਹ ਜਾਂ ਤਾਂ ਤੁਸੀਂ ਕਹਿ ਲਓ ਵੀ ਜਿਸ ਤਰ੍ਹਾਂ ਦਾ ਰਹਿਣ ਸਹਿਣ ਆ, ਜਿਸ ਤਰ੍ਹਾਂ ਦੇ ਥੋਟ ਆਉਂਦੇ ਆ ਸ਼ੁਰੂ ਤੋਂ ਹੀ ਮਾਇੰਡ ਦੇ ਵਿੱਚ, ਬਚਪਨ ਤੋਂ ਹੀ ਕਹਿ ਲਓ, ਜਾਂ ਜਿਸ ਤਰ੍ਹਾਂ ਦੀ ਉਹਨਾਂ ਨੂੰ ਸਿੱਖਿਆ ਮਿਲਦੀ ਆ, ਬੰਦੇ ਦੇ ਹਾਰਮੋਨਸ ਵੀ ਉਸ ਤਰ੍ਹਾਂ ਦੇ ਹੀ ਬਣਦੇ ਆ।
ਹਾਂਜੀ।
ਠੀਕ ਹੈ। ਹੁਣ ਜੇ ਕੋਈ ਆਪਾਂ ਕਹਿ ਲਓ ਵੀ ਕੋਈ ਜਰਨੈਲ ਆ ਜਾਂ ਕੋਈ ਜੰਗ ਵਾਲਾ, ਤਾਂ ਅਸਲ ਦੇ ਵਿੱਚ ਤੁਸੀਂ ਦੇਖੋ ਵੀ ਉਹਨਾਂ ਨੂੰ ਸ਼ੁਰੂ ਤੋਂ ਹੀ ਟ੍ਰੇਨਿੰਗ ਉਸ ਤਰ੍ਹਾਂ ਦੀ ਮਿਲੀ ਹੁੰਦੀ ਹੈ, ਉਹਨਾਂ ਦਾ ਮਾਇੰਡ ਉਸ ਤਰ੍ਹਾਂ ਦਾ ਹੋਇਆ ਹੁੰਦਾ। ਜੇ ਕੋਈ ਫੌਜੀ ਪਰਿਵਾਰ ਵਿੱਚ ਆ ਤਾਂ ਤੁਸੀਂ ਦੇਖੋ ਕਿ ਉਹ ਉਸ ਤਰ੍ਹਾਂ ਦੇ ਹੀ ਬਣਦੇ ਆ।
ਹਾਂਜੀ।
ਇਹ ਵੀ ਇੱਕ ਤਰੀਕੇ ਦਾ ਹੈਗਾ ਕਿ ਜਿਹੜੇ ਵੀ ਇਸ ਰਾਹ 'ਤੇ ਜਾ ਰਹੇ ਆ, ਕਿਤੇ ਨਾ ਕਿਤੇ ਉਹ ਆਸੇ ਪਾਸੇ ਉਹ ਜਿਹੀਆਂ ਚੀਜ਼ਾਂ ਦੇਖਦੇ ਆ। ਸਿਰਫ ਦੇਖਣ ਨਾਲ ਹੀ ਇਹ ਚੀਜ਼ ਹੁੰਦੀ ਹੈ ਕਿ ਉਹਨਾਂ ਨੂੰ ਇੱਦਾਂ ਲੱਗਦਾ ਹੈ ਕਿ ਹਾਂ ਯਾਰ ਇਹ ਚੀਜ਼ਾਂ ਅਸਲੀ ਆ, ਇਹ ਚੀਜ਼ਾਂ ਬਾਹਰੋਂ ਆਇਆ ਤਾਂ ਇਹ ਪੱਛਮੀ ਸੱਭਿਅਤਾ ਤੋਂ ਹੀ ਆ ਸਾਰਾ ਕੁਛ।
ਹਾਂ।
ਇੱਧਰ ਵੀ ਜਿਹੜੇ ਆਪਣੇ ਇਹ ਸੀਗੇ ਪਹਿਲਾਂ ਸਿਰਫ ਟਰਾਂਸਜੈਂਡਰ ਸੀਗੇ ਐਂਡ ਉਹ ਇਸ ਚੀਜ਼ਾਂ ਵਿੱਚ ਨਹੀਂ ਸੀਗੇ। ਅਗਰ ਆਪਾਂ ਦੇਖੀਏ ਤਾਂ ਉਹਨਾਂ ਦੀ ਇੱਕ ਅੱਡ ਆਪਣੀ ਸੱਭਿਆਚਾਰ ਅੱਡ ਉਹਨਾਂ ਦਾ ਬਣਾਇਆ ਹੋਇਆ ਸੀਗਾ।
ਹੂੰ।
ਅਤੇ ਜਿਵੇਂ ਤੁਸੀਂ ਹੁਣ ਇਤਿਹਾਸਕ ਕਰੈਕਟਰਾਂ ਦਾ ਜ਼ਿਕਰ ਕੀਤਾ, ਸਿਕੰਦਰ ਦਾ, ਬਾਬਰ ਦਾ, ਹੁਣ ਉਹਨਾਂ ਵੇਲੇ ਤਾਂ ਕੋਈ ਸਟਿੰਗ ਨਹੀਂ ਸੀ ਹੁੰਦੀ, ਉਹਨਾਂ ਵੇਲੇ ਤਾਂ ਪੀਜ਼ੇ ਬਰਗਰ ਨਹੀਂ ਸੀ ਹੁੰਦੇ।
ਹਾਂਜੀ। ਹਾਂਜੀ। ਹਾਂ।
ਗੱਲ ਇੱਥੇ ਇਹ ਵੀ ਹੈ ਕਿ ਉਦੋਂ ਇਸ ਚੀਜ਼ ਨੂੰ ਟੈਬੂ ਮੰਨਿਆ ਜਾਂਦਾ ਸੀਗਾ ਅਤੇ ਉਹਨਾਂ ਲਈ ਉਹ ਚੀਜ਼ ਪਰਸਨਲ ਸੀ।
ਹੂੰ।
ਹੁਣ ਬਾਬਰ ਨੂੰ ਦੁਨੀਆ ਜਾਣਦੀ ਤਾਂ ਆਈ ਹੈ ਨਾ ਕਿ ਕੋਈ ਬੜਾ ਖੂੰਖਾਰ ਜਰਨੈਲ ਸੀਗਾ, ਖੂੰਖਾਰ ਬਾਦਸ਼ਾਹ ਸੀਗਾ ਜਿਹਨੇ ਤਬਾਹੀ ਕੀਤੀ।
ਹੂੰ। ਹੂੰ।
ਸਿਕੰਦਰ ਨੂੰ ਵੀ ਦੁਨੀਆ ਇਸੇ ਤਰੀਕੇ ਨਾਲ ਹੀ ਜਾਣਦੀ ਆ ਵੀ ਬਹੁਤ ਤਕੜਾ ਬਾਦਸ਼ਾਹ ਸੀ।
ਹੂੰ।
ਉਹਨੇ ਦੁਨੀਆ ਸਾਹਮਣੇ ਇਹ ਦਿਖਾਵਾ ਨਹੀਂ ਕੀਤਾ ਕਿ ਮੈਂ ਬਾਈਸੈਕਸ਼ੂਅਲ ਹਾਂ, ਮੈਂ ਇਸ ਤਰ੍ਹਾਂ ਦਾ, ਜਾਂ ਉਹ ਕੁੜੀਆਂ ਵਾਂਗ ਕੱਪੜੇ ਪਾ ਕੇ ਨਹੀਂ ਸੀ ਘੁੰਮਦੇ।
ਹੂੰ। ਹਾਂ।
ਅਗਰ ਉਹ ਬੰਦੇ ਸੀਗੇ ਤਾਂ ਉਹ ਬੰਦੇ ਬਣ ਕੇ ਹੀ ਰਹਿੰਦੇ ਸੀ।
ਹੂੰ।
ਹਾਂ, ਉਹਨਾਂ ਦੇ ਪਰਸਨਲ ਜ਼ਿੰਦਗੀ ਵਿੱਚ ਕੀ ਕੁਛ ਚੱਲਦਾ ਸੀ ਇਹ ਉਹਨਾਂ ਦੀ ਮਰਜ਼ੀ ਸੀ, ਕਿਉਂਕਿ ਇਹਨਾਂ ਦੇ ਸ਼ੌਕ ਹੁੰਦੇ ਸੀਗੇ ਬ ਬਾਦਸ਼ਾਹਾਂ ਦੇ ਅੱਡ ਅੱਡ ਅੱਡ, ਤੁਹਾਨੂੰ ਪਤਾ ਹੀ ਆ ਅੱਜ ਵੀ ਇਹ ਸਭ ਕੁਝ ਸ਼ੌਕ ਦੀ ਤਰ੍ਹਾਂ ਹੀ ਹੋ ਰਿਹਾ ਐਂਡ ਫੇਮ ਲੈਣ ਲਈ ਕਰਦੇ ਆ ਸਾਰਾ ਕੁਝ।
ਹੂੰ
ਹੁਣ ਜੇ ਆਪਾਂ ਉਹਨਾਂ ਦਾ ਨਾਮ ਲੈ ਲਈਏ ਜੋ ਅੱਜ ਦੇ ਜ਼ਮਾਨੇ 'ਚ ਹੈਗੇ ਕੁਝ ਲੋਕ, Mad sandhu ਵਰਗੇ ਜਾਂ ਕੁਝ ਹੋਰ, ਇੱਕ ਬਾਲੀਵੁੱਡ ਦੇ ਵਿੱਚ ਔਰੀ ਆ, ਠੀਕ ਆ।
ਹੂੰ
ਹੁਣ ਦੇਖਿਆ ਜਾਵੇ ਤਾਂ ਇਹ ਸਿਰਫ ਨਾਮ ਕਮਾਉਣ ਲਈ ਵੀ ਸਾਡੀ ਇੱਕ ਅਲੱਗ ਦਿੱਖ ਹੈ, ਥੋੜ੍ਹਾ ਜਿਹਾ ਫੇਮਸ ਹੋਣ ਲਈ ਕਰ ਰਹੇ ਆ। ਬਟ ਦੂਜੇ ਪਾਸੇ ਤੁਸੀਂ ਦੇਖੋ ਵੀ ਕਰਨ ਜੌਹਰ ਵੀ ਇਸੇ ਕੈਟਾਗਰੀ 'ਚ ਆਉਂਦਾ ਹੈ ਨਾ, ਅਗਰ ਆਪਾਂ ਦੇਖੀਏ ਤਾਂ।
ਹਾਂ, ਆਉਂਦਾ,
ਬਟ ਉਹਨੇ ਕਦੇ ਦਿਖਾਵਾ ਨਹੀਂ ਕੀਤਾ ਇਸ ਚੀਜ਼ ਦਾ, ਉਹ ਬਣ ਕੇ ਤਾਂ ਬੰਦਾ ਹੀ ਰਹਿੰਦਾ।
ਹਾਂ, ਬਿਲਕੁਲ।
ਉਹਨੇ ਕਦੇ ਢੰਡੋਰਾ ਤਾਂ ਨਹੀਂ ਕੁੱਟਿਆ ਵੀ ਮੈਂ ਆਹ ਚੀਜ਼ ਆ ਜਾਂ ਮੈਂ ਕੌਣ ਆ।
ਹੂੰ
ਐਜ਼ ਅ ਪ੍ਰੈਜ਼ੈਂਟ ਤਾਂ ਉਹ ਹਰ ਥਾਂ 'ਤੇ ਮੇਲ ਦੀ ਤਰ੍ਹਾਂ ਹੀ ਹੁੰਦਾ ਨਾ, ਐਜ਼ ਅ ਬੰਦੇ ਦੀ ਤਰ੍ਹਾਂ ਹੀ ਹੁੰਦਾ ਉਹ।
ਹਾਂ,
ਸੋ ਇਹ ਫਰਕ ਹੈ ਕਿ ਜਾਣ ਬੁੱਝ ਕੇ ਕੁਝ ਲੋਕ ਇਸ ਚੀਜ਼ ਕਰਦੇ ਆ ਸਿਰਫ ਫੇਮ ਲੈਣ ਲਈ।
ਕਹਿਣ ਦਾ ਮਤਲਬ ਇਹ ਹੈ ਵੀ ਕਮਰੇ 'ਚ ਜਾਣ ਨੂੰ ਇਹਨਾਂ ਨੂੰ ਕੋਈ ਨਹੀਂ ਰੋਕਦਾ, ਮੁੰਡਾ ਕੁੜੀ ਵੱਲ ਅਟਰੈਕਟ ਹੁੰਦਾ, ਸਭ ਕੁਝ ਦੁਨੀਆ ਵਿੱਚ ਚੱਲੀ ਜਾਂਦਾ, ਕੋਈ ਕਿਸੇ ਨੂੰ ਨਹੀਂ ਰੋਕਦਾਗਾ। ਪਰ ਪ੍ਰੋਬਲਮ ਇਹ ਸੜਕਾਂ ਤੇ ਆਉਂਦੇ ਆ, ਸੜਕਾਂ ਤੇ ਕਰ ਕਰ ਵਿਖਾਉਂਦੇ ਆ, ਫਿਰ ਉਦੋਂ ਬਾਅਦ ਚ ਰੀਲਾਂ ਨਾਰਮਲ ਪਾਓ, ਕੋਈ ਰੋਕਦਾ ਨਹੀਂਗਾ।
ਹੂੰ। ਹਾਂ।
ਪਰ ਜਿਵੇਂ ਤੁਸੀਂ ਉਹਨਾਂ ਨੂੰ ਵਿਖਾਉਣੇ ਆ, ਪ੍ਰੋਬਲਮ ਲੋਕਾਂ ਨੂੰ ਉਸੇ ਤੇ ਆ ਤੇ ਲੋਕ ਬੋਲਦੇ ਆ, ਫਿਰ ਤੁਸੀਂ ਸਹਿਣਾ ਵੀ ਸਿੱਖ ਸਿੱਖ ਲਓ।
ਹੂੰ।
ਗੱਲ ਸਹਿਣੀ ਵੀ ਨਹੀਂ, ਕਰਨੀ ਵੀ ਅਸੀਂ, ਤੇ ਸਾਨੂੰ ਰੋਕਣ ਵਾਲਾ ਵੀ ਕੌਣ ਜੰਮਿਆ?
ਹੂੰ।
ਪ੍ਰੋਬਲਮ ਇਹ ਆ ਕਿ ਨਹੀਂ?
ਸਹੀ ਆ ਜੀ ਗੱਲ, ਉਹ ਬਿਲਕੁਲ ਤੁਸੀਂ ਸਹੀ ਕਹੀ ਹੈ। ਗੱਲ ਇਹ ਹੈ ਕਿ ਇਹ ਚੀਜ਼ ਸਦੀਆਂ ਤੋਂ ਹੀ ਰਹੀ ਆ, ਹਜ਼ਾਰਾਂ ਸਾਲਾਂ ਤੋਂ ਇਹ ਚੀਜ਼ ਸੀ, ਪਰ ਕਦੇ ਕਿਸੇ ਨੂੰ ਇਹਦੇ ਨਾਲ ਪ੍ਰੋਬਲਮ ਨਹੀਂ ਹੋਈ। ਇਹ ਸਾਰੇ ਚੀਜ਼ਾਂ ਐਲ ਜੀ ਬੀ ਟੀ ਸ਼ੁਰੂ ਤੋਂ ਹੀ। ਪ੍ਰੋਬਲਮ ਉਦੋਂ ਹੋਣ ਲੱਗੀ ਜਦੋਂ ਤੁਸੀਂ ਜਾਣਬੁੱਝ ਕੇ ਦੂਜਿਆਂ ਨੂੰ ਵੀ ਉਸ ਪਾਸੇ ਤੋਰਨ ਲੱਗੇ। ਹੁਣ ਤੁਹਾਡੇ ਪਿੱਛੇ ਲੱਗ ਕੇ ਕਿੰਨੇ ਆਮ ਬੱਚੇ, ਉਹਨਾਂ ਨੂੰ ਤਾਂ ਇਹੀ ਲੱਗਦਾ ਵੀ ਇਹ ਸਹੀ ਨੇ ਬਿਨਾਂ ਉਹ ਚੀਜ਼ ਦੇ ਹੀ।
ਹੂੰ
ਐਂਡ ਮੈਂ ਇੱਕ ਚੀਜ਼ ਹੋਰ ਦੇਖੀ ਹੈ ਵੀਰ ਜੀ, ਅਮੈਰੀਕਾ ਕੈਨੇਡਾ ਦੇ ਵਿੱਚ ਤਾਂ, ਪੱਛਮ ਦੇ ਵਿੱਚ ਤਾਂ ਇਹ ਮਾਨਸਿਕਤਾ, ਇਹ ਬਿਮਾਰੀ ਇੰਨੀ ਜ਼ਿਆਦਾ ਵੱਧ ਚੁੱਕੀ ਆ, ਉਹ ਕਹਿੰਦੇ ਅਸੀਂ ਆਪਦੇ ਬੱਚੇ ਨੂੰ ਇਹ ਦੱਸਦੇ ਹੀ ਨਹੀਂ ਹੈ ਵੀ ਮੇਲ ਹੈ ਜਾਂ ਤੂੰ ਫੀਮੇਲ ਹੈ।
ਅੱਛਾ।
ਉਹ ਜਾਣ ਬੁੱਝ ਕੇ ਕਨਫਿਊਜ਼ਨ ਪੈਦਾ ਕਰਦੇ ਆ ਆਪਣੇ ਬੱਚਿਆਂ ਦੇ ਵਿੱਚ ਕਿ ਜੇ ਹੁਣ ਕੋਈ ਮੁੰਡਾ ਤਾਂ ਉਹਨੂੰ ਉਹ ਕਹਿੰਦੇ ਵੀ ਅੱਗੇ ਤੇਰਾ ਇਹ ਖੁਦ ਅਧਿਕਾਰ ਹੈ ਚੁਣਨਾ ਵੀ ਤੂੰ ਮੇਲ ਦੀ ਤਰ੍ਹਾਂ ਰਹਿਣਾ ਜਾਂ ਤੂੰ ਫੀਮੇਲ ਦੀ ਤਰ੍ਹਾਂ ਰਹਿਣਾ।
ਹੂੰ
ਕਿ ਇਹਨਾਂ ਲਈ ਤੁਸੀਂ ਦੇਖੋ ਵੀ ਇਹ ਚੀਜ਼ਾਂ ਵੀ ਅਧਿਕਾਰਾਂ 'ਚ ਆਉਂਦੀਆਂ ਨੇ। ਇਹਨਾਂ ਦੀ ਮਾਨਸਿਕਤਾ ਤੁਸੀਂ ਦੇਖੋ ਕਿੱਧਰ ਨੂੰ ਜਾ ਰਹੀ ਹੈ ਕਿ ਇੱਕ ਪਾਸੇ ਆਪਾਂ ਆਪਣੇ ਇੱਧਰ ਆਪਣੇ ਦੇਸ਼ਾਂ ਵਿੱਚ ਦੇਖੀਏ ਤਾਂ ਆਪਾਂ ਕਹੋ ਜੇ ਅਧਿਕਾਰਾਂ ਲਈ ਲੜਦੇ ਹਾਂ, ਠੀਕ ਹੈ, ਪਰ ਉੱਧਰਲੇ ਪਾਸੇ ਪੱਛਮੀ ਸੱਭਿਅਤਾ ਦੇ ਵਿੱਚ ਐਸੇ ਐਸੇ ਅਧਿਕਾਰਾਂ ਲਈ ਲੜਾਈਆਂ ਹੋ ਰਹੀਆਂ ਜਿਨ੍ਹਾਂ ਦੀ ਕੋਈ ਬੁਨਿਆਦ ਹੀ ਨਹੀਂ ਹੈ, ਜਿਨ੍ਹਾਂ ਦਾ ਜ਼ਿੰਦਗੀ ਵਿੱਚ ਕੋਈ ਲੈਣ ਦੇਣ ਅਸਲ ਵਿੱਚ ਹੈ ਹੀ ਨਹੀਂ।
ਹਾਂ।
ਇਹਨਾਂ ਚੀਜ਼ਾਂ ਕਰਕੇ ਹੁਣ ਇਹਨਾਂ ਦੇ, ਕਿਉਂਕਿ ਇਹ ਲੜਾਈਆਂ ਲੜਦੇ ਆ ਉਹ ਜਿਹੇ ਅਧਿਕਾਰਾਂ ਕਰਕੇ, ਜੋ ਅਸਲ ਆਪਣੇ ਅਧਿਕਾਰ ਹੁੰਦੇ ਆ ਉਹਨਾਂ 'ਤੇ ਲੋਕਾਂ ਦਾ ਧਿਆਨ ਨਹੀਂ ਜਾਂਦਾ।
ਹੂੰ
ਲੋਕਾਂ ਦਾ ਧਿਆਨ ਸਿਰਫ ਅੱਜ ਕੱਲ੍ਹ ਇਹਨਾਂ ਚੀਜ਼ਾਂ 'ਚ ਆ।
ਉਹ ਰੱਜ ਪੁੱਜ ਗਏ ਨਾ ਅਮਨ, ਅਮਨ ਉਹ ਲੋਕ ਰੱਜ ਪੁੱਜ ਗਏ ਆ, ਹੁਣ ਉਹ ਦਲੱਤੇ ਚਲਾਉਂਦੇ ਆ।
ਹੁਣ ਤੁਸੀਂ ਦੇਖੋ ਕਦੋਂ ਦੀ ਚਰਚਾ ਚੱਲ ਰਹੀ ਹੈ ਇਹ।
ਤੇ ਇੱਕ ਮੈਨੂੰ ਯਾਦ ਨਹੀਂਗਾ ਉਹ ਕਿਹੜੇ ਇੱਕ ਆਪਣੇ ਦੇਵਤਾ ਵੀ ਹੋਇਆ ਜਿਹੜਾ ਕਿ ਇਦਾਂ ਸੀਗਾ ਗੇ, ਤੁਹਾਨੂੰ ਸ਼ਾਇਦ ਜਾਣਕਾਰੀ ਹੋਊ ਇਸ ਗੱਲ ਦੀ।
ਹੂੰ। ਦੇਵਤਾ ਦਾ ਤਾਂ ਮੈਨੂੰ ਯਾਦ ਨਹੀਂ, ਪਰ ਇੱਕ ਮਹਾਭਾਰਤ ਵਿੱਚ ਇੱਕ ਕਰੈਕਟਰ ਸੀਗਾ।
ਹਾਂ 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 ਹਾਂ,
ਮਹਾਭਾਰਤ ਵਿੱਚ ਇੱਕ ਕਰੈਕਟਰ ਸੀਗਾ ਸ਼ਿਖੰਡੀ ਨਾਂ ਦਾ, ਦ੍ਰੋਪਦੀ ਦਾ ਭਰਾ ਹੁੰਦਾ ਉਹ, ਪਰ ਉਹਨੂੰ ਉਹ ਮੰਨਿਆ ਜਾਂਦਾ ਸੀਗਾ ਕਿ ਉਹ ਟਰਾਂਸਜੈਂਡਰ ਆ, ਪਰ ਉਹ ਯੁੱਧ ਲੜ ਰਿਹਾ ਸੀਗਾ ਯੁੱਧ ਦੇ ਵਿੱਚ।
ਸ਼ਿਖੰਡੀ, ਹਾਂ ਹਾਂ, ਸ਼ਿਖੰਡੀ। ਅੱਛਾ, ਹਾਂ, ਉਹ ਲੜਾਕੂ ਸੀ ਬੰਦਾ।
ਉੱਥੇ ਯੁੱਧ ਦੇ ਵਿੱਚ ਉਹ ਐਜ਼ ਮੇਲ ਦੀ ਤਰ੍ਹਾਂ ਯੁੱਧ ਲੜ ਰਿਹਾ ਸੀ।
ਹਾਂ, ਇੱਕ ਨਾ
ਹਾਂ, ਸੋ ਇਸ ਤਰ੍ਹਾਂ ਦੇ ਕਰੈਕਟਰ ਰਹਿੰਦੇ ਹੈਗੇ ਅ
ਇੱਕ ਮੈਂ ਹੋਰ ਦੱਸ ਦਿਆਂ, ਥਾਈਲੈਂਡ ਦੇ ਵਿੱਚ ਨਾ ਕਿੱਕ ਬਾਕਸਿੰਗ ਦੇ ਵਿੱਚ ਇੱਕ ਇਵੇਂ ਇੱਕ ਬੰਦਾ ਸੀਗਾ, ਹੈਗਾ ਹੁਣ ਵੀ ਸ਼ਾਇਦ ਹੋਊਗਾ, ਕੁਝ ਸਾਲ ਪਹਿਲਾਂ ਵੇਖਿਆ ਸੀਗਾ, ਤੇ ਉਹ ਲੜਦਾ ਸੀ, ਉਹਨੇ ਸਾਰੇ ਮੁੰਡੇ ਹਰਾਤੇ ਸੀਗੇ ਤੇ ਉਹ ਕਦੇ ਵੀ ਇਦਾਂ ਨਹੀਂ ਫੀਲ ਕਰਦਾ ਸੀਗਾ।
ਹਾਂਜੀ। ਹੂੰ ਹੂੰ ਹੂੰ
ਤੇ ਕਈ ਬੰਦੇ ਸ਼ਰਮ ਕਹਿੰਦੇ ਸੀ ਵੀ ਅਸੀਂ ਇਹ ਤੋਂ ਛੱਕੇ ਤੋਂ ਹਾਰ ਰਹੇ ਹਾਂ, ਪਰ ਉਹ ਕਹਿੰਦਾ ਸੀ ਮੈਂ ਠੀਕ ਆ, ਮੈਨੂੰ ਪ੍ਰਮਾਤਮਾ ਨੇ ਜਿਵੇਂ ਬਣਾਤਾ ਬਣਾਤਾ, ਪਰ ਮੈਂ ਹ- ਮਰਦਾ ਅੰਦਰੋਂ, ਲੜਨ ਨੂੰ ਵੀ ਮੈਂ ਉਨਾ ਹੀ ਤਕੜਾ ਹਾਂ।
ਹਾਂ। ਹੂੰ
ਪਰ ਜਿਹੜੇ ਅੱਜ ਆਪਣੇ ਆਪ ਨੂੰ ਵਿਖਾ ਰਹੇ ਆ Punjab ਦੀਆਂ ਸੜਕਾਂ ਤੇ, ਪ੍ਰੋਬਲਮ ਉਹ ਆ।
ਹੂੰ ਹੂੰ ਇਹੀ ਹੈ ਨਾ ਪ੍ਰੋਬਲਮ ਉਹ ਹੈ, ਇਹਦੇ ਨਾਲ ਕਨਫਿਊਜ਼ਨ ਪੈਦਾ ਹੁੰਦੀ ਹੈ ਵੀਰ ਜੀ। ਹੁਣ ਤੁਸੀਂ ਦੇਖੋ ਵੀ ਕੋਈ ਵੀ ਮੁੰਡਾ ਕੱਲ੍ਹ ਨੂੰ ਕਹਿ ਦੂ ਮੇਰੇ ਵਿੱਚ ਤਾਂ ਕੁੜੀਆਂ ਵਾਲੇ ਹਾਰਮੋਨ ਤੇ ਮੈਨੂੰ ਕੁੜੀਆਂ ਦੇ ਵਿੱਚ ਖੜਾਓ, ਤੇ ਓਲੰਪਿਕ ਵਿੱਚ ਪਿਛਲੀ ਵਾਰ ਇਸ ਤਰ੍ਹਾਂ ਹੋ ਚੁੱਕਿਆ, ਸਭ ਨੂੰ ਦਿਖ ਰਿਹਾ ਸੀਗਾ ਉਹ ਇੱਕ ਪਹਿਲਵਾਨ ਕੀ ਇਹ ਕੁੜੀ ਨਹੀਂ ਆ, ਬਟ ਕੁੜੀਆਂ ਵਾਲੀ ਖੇਡ ਖੇਡ ਕੇ ਕੁੜੀਆਂ ਵਾਲੀ ਕੈਟਾਗਰੀ 'ਚ ਆ ਕੇ ਉਹ ਮੈਡਲ ਲੈ ਗਿਆ।
ਹਾਂ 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 ਉਹ ਟੈਸਟ ਵੀ ਨਹੀਂ ਕਰ ਕੀਤਾ ਉਹਨਾਂ ਨੇ।
ਠੀਕ ਆ, ਕਿਉਂ? ਕਿਉਂਕਿ ਕਹਿੰਦਾ ਮੇਰੇ ਹਾਰਮੋਨ ਤਾਂ ਜਿਹੜੇ ਉਹ ਕੁੜੀਆਂ ਵਾਲੇ ਆ।
ਹਾਂ।
ਮੈਂ ਇੱਕ ਚੀਜ਼ ਹੋਰ ਦੱਸਣੀ ਚਾਹੁੰਦਾ ਤੁਹਾਨੂੰ ਕਿ ਅੱਜ ਦੇ ਜ਼ਮਾਨੇ 'ਚ ਸਾਇੰਸ ਇੰਨੀ ਵੱਧ ਚੁੱਕੀ ਹੈ, ਮੈਡੀਕਲ ਸਾਇੰਸ, ਹਾਰਮੋਨਸ 'ਤੇ ਹੀ ਜੇ ਗੱਲ ਇਹ ਟਿਕਣ ਲੱਗ ਗਈ ਵੀ ਮੇਲ ਫੀਮੇਲ ਦਾ ਸਿਰਫ ਹਾਰਮੋਨਸ ਦੇ ਉੱਪਰ ਆ, ਤਾਂ ਹਾਰਮੋਨਸ ਤਾਂ ਜਦੋਂ ਮਰਜ਼ੀ ਬਦਲਾਏ ਜਾ ਸਕਦੇ ਆ ਅੱਜ ਦੇ ਜ਼ਮਾਨੇ ਦੇ ਵਿੱਚ।
ਅੱਛਾ।
ਠੀਕ ਆ ਨਾ? ਕੋਈ ਵੀ ਕੁੜੀ ਮੁੰਡੇ ਵਾਲੇ ਹਾਰਮੋਨਸ ਲੈ ਸਕਦੀ ਆ, ਮੁੰਡਾ ਕੁੜੀ ਵਾਲੇ ਹਾਰਮੋਨਸ ਲੈ ਸਕਦਾ। ਇਹ ਮੈਡੀਕਲ ਸਾਇੰਸ ਬਹੁਤ ਉੱਪਰ ਜਾ ਚੁੱਕਿਆ, ਇਸੇ ਲਈ ਮੈਂ ਕਹਿ ਰਿਹਾ ਕਿ ਇਹ ਇੰਨੀ ਖਤਰਨਾਕ ਚੀਜ਼ ਵੱਲ ਆਪਾਂ ਵੱਧ ਰਹੇ ਹਾਂ ਫਿਊਚਰ ਦੇ ਵਿੱਚ ਕਿ ਫਿਰ ਤਾਂ ਕੋਈ ਕੰਪੀਟੀਸ਼ਨ ਹੀ ਨਹੀਂ ਰਹਿ ਜਾਣਾ।
ਅੱਛਾ। ਠੀਕ ਆ। ਹੂੰ।
ਮੁੰਡੇ ਕੁੜੀਆਂ ਵਾਲੇ ਹਾਰਮੋਨ ਪਰ ਆ ਕੇ ਜੇ ਹਾਰਮੋਨ ਤੇ ਹੀ ਚੈੱਕ ਹੋਣਾ ਹੈ ਵੀ ਤੂੰ ਕੁੜੀ ਹੈ ਕਿ ਮੁੰਡਾ, ਅਗਰ ਹਾਰਮੋਨ ਹੀ ਡਿਸਾਈਡ ਕਰਨਗੇ ਤਾਂ ਇਹਦਾ ਫਿਰ ਕੋਈ ਚੀਜ਼ ਵੈਲਿਡ ਡਿਸੀਜਨ ਨਾ ਨਾ ਹੋਊਗਾ ਫਿਊਚਰ ਦੇ ਵਿੱਚ।
ਹਾਂ। ਹੂੰ। ਹੂੰ।
ਹੁਣ ਇਸੇ ਲਈ ਪਿਛਲੀ ਵਾਰ ਬਹੁਤ ਗਾਲਾਂ ਮਿਲ ਰਹੀਆਂ ਸੀਗੀਆਂ ਓਲੰਪਿਕ ਅਥਾਰਟੀ ਨੂੰ ਕਿ ਤੁਸੀਂ ਸਿਰਫ ਹਾਰਮੋਨ ਦੇ ਹਿਸਾਬ ਤੇ ਕਿਵੇਂ ਡਿਸਾਈਡ ਕਰ ਸਕਦੇ ਹੋ ਵੀ ਇਹ ਕੁੜੀ ਹੈ ਕਿ ਮੁੰਡਾ।
ਹਾਂ। ਹੂੰ।
ਉਹ ਸਾਰੇ ਮੈਡਲ ਲੈ ਗਿਆ ਉਹ ਜੋ ਵੀ ਸੀਗਾ ਉਹਦਾ ਨਾਮ, ਖੇਡ ਕੇ ਕੁੜੀਆਂ ਵਾਲੀ ਕੈਟਾਗਰੀ 'ਚ।
ਹਾਂ, ਬੋਡੀ ਵੀ ਕੋਈ ਚੀਜ਼ ਆ, ਬੋਡੀ ਵੀ ਕੋਈ, ਸਰੀਰ ਵੀ ਕੋਈ ਚੀਜ਼ ਆ ਕਿ ਨਹੀਂ? ਗੱਲ ਤਾਂ ਸਰੀਰ ਦੀ ਆ।
ਹਾਂਜੀ, ਗੱਲ ਤਾਂ ਸਰੀਰ ਦੀ ਆ ਕਿ ਗੱਲ ਤੁਹਾਡੇ ਸਰੀਰ ਦੀ ਆ, ਤੁਹਾਡੇ ਅੰਗਾਂ ਦੀ ਆ ਕਿ ਤੁਸੀਂ ਹੈਗੇ ਤਾਂ ਮੇਲ ਜਾਂ ਫੀਮੇਲ ਹੀ ਹੋ।
ਹਾਂ। ਹਾਂ। ਚਲੋ ਅਮਨ, ਆਪਣੀ ਵੀਡੀਓ ਵੱਡੀ ਹੋ ਜਾਣੀ ਆ।
ਹੂੰ
ਬਹੁਤ ਵਧੀਆ ਲੱਗਾ ਗੱਲ ਕਰਕੇ ਤੁਹਾਡੇ ਨਾਲ। ਠੀਕ ਆ, ਕਦੇ ਫਿਰ ਆਪਾਂ ਹੋਰ ਕਿਸੇ ਮੁੱਦੇ ਤੇ ਗੱਲ ਕਰਾਂਗੇ।
ਹਾਂਜੀ ਹਾਂਜੀ।
ਸਤਿ ਸ਼੍ਰੀ।